ਦਾਇਸ਼ਵਲੇ ਦੀ ਵੱਡੀ ਖਬਰ ਅਪਡੇਟ ਕਰ ਰਹੇ ਹਾਂ ਜੀ ਅੰਮ੍ਰਿਤਸਰ ਦੇ ਸ਼ਹਾਟਾ ਨਜ਼ਦੀਕ ਪੁਲਿਸ ਨੇ ਨਸ਼ਾ ਤਸਕਰ ਲੱਗੀ ਦਾ ਇਨਕਾਊਂਟਰ ਕੀਤਾ ਜਿਸ ਦੌਰਾਨ ਉਸ ਦੇ ਕਬਜ਼ੇ ਤੋਂ 3 ਕਿਲੋ 154 ਗ੍ਰਾਮ ਹੈਰੋਇਨ ਅਤੇ 3 ਮੋਬਾਈਲ ਫੋਨ ਅਤੇ ਹੋਰ ਸਬੂਤ ਵੀ ਬਰਾਮਦ ਕੀਤੇ ਗਏ ਕੀ ਕੁਝ ਕਹਿਣਾ ਹੈ ਆਓ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰ ਚੈਨਲ ਦੇ ਨਾਲ ਸਿਮਰਪੇ ਦੀ ਰਿਪੋਰਟ ਅੰਮ੍ਰਿਤਸਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਇੱਕ ਮਿਲੀ ਹੈ ਦੋ ਸਮਗਲਰ ਨਾਰਕੋਟਿਕਸ ਸਮਗਲਰ ਅਸੀਂ ਮੇਨ ਫੜੇ ਹੈ 3 ਕਿਲੋ 154 ਗ੍ਰਾਮ ਹਿਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ ਇਹ ਲक्की ਹੈਗਾ ਇਹਦਾ ਨਾਮ ਜਿਹੜਾ ਭੱਲਾ ਕਲੋਨੀ ਛੱਡ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਤੇ 307 ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ ਤੇ ਦੂਜਾ ਨਿਰਮਲ ਹੈ ਉਹਦੇ ਨਾਲ ਦਾ ਐਲੀਅਸ ਸੂਰੀਆ ਇਹ ਗੋਬਰ ਗੈਸ ਵਾਲੀ ਜਿਹੜੀ ਹੈਗੀ ਆ ਵਿਲੇਜ ਕਾਲੇ ਇੱਥੋਂ ਦਾ ਹੈਗਾ ਦੋ ਮੁਕਦਮੇ ਤੇ ਸਨੇਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ ਇੱਕ ਇਹਨਾਂ ਤੀਜਾ ਸਾਥੀ ਮਾਨਿਕ ਉਹ ਵੀ ਛਾਡੇ ਤਾ ਉਹ ਐਸਕੇਪਿੰਗ ਹੈ ਇਸ ਕੇਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਐਸਐਚਓ ਛਾਟਾ ਵਿਨੋਦ ਕੁਮਾਰ ਤੇ ਨਾ ਟੀਮ ਵੱਲੋਂ 150 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਮਾਨਿਕ ਉਥੋਂ ਭੱਜ ਗਿਆ ਲੱਕੀ ਅਰੈਸਟ ਹੋਇਆ ਇਹਦੀ ਡਿਟੇਲਡ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ 3 ਕਿਲੋ ਹੀਰਨ ਬ੍ਰਾਮਦ ਹੋਰ ਹੋਈ ਇਹ ਦਾ ਡਿਸਕਲੋਜ਼ਰ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਪੁੱਛਗਿੱਛ ਹੋਈ ਉਹ ਚ ਇਹ ਗੱਲ ਸਾਹਮਣੇ ਆਈ ਵੀ 2024 ਦੇ ਵਿੱਚ ਇਹ ਦबई ਚਲਾ ਗਿਆ ਸੀਗਾ ਉਸ ਤੋਂ ਬਾਅਦ ਆ ਕੇ ਇਹਨੇ ਮਕਬੂਲਪੁਰੇ ਵਾਲਾ ਜਿਹੜਾ 307 ਅਟੈਂਪਟ ਟੂ ਮਰਡਰ ਦਾ ਕੇਸ ਇਹਦੇ ਖਿਲਾਫ ਦਰਜ ਹੋਇਆ ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ ਉਸ ਤੋਂ ਬਾਅਦ ਇਹ ਦਾ ਜਿਹੜਾ ਸੰਪਰਕ ਹੈ ਉਹ ਕਰਨ ਬਈ ਇਹ ਨਾ ਹੋਇਆ ਜਿਹਨੂੰ ਪਹਿਲਾਂ ਆਪਾਂ ਛਾਟਾ ਪੁਲਿਸ ਵੱਲੋਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਭਈਆ ਔਰ ਉਹਦੇ ਨਾਲ ਜੋਬਨ ਤੇ ਮਨਜੀਤ ਇਲੀਅਸ ਭੋਲਾ ਇਹ ਆਪਾਂ ਫੜੇ ਸੀ ਪਹਿਲਾਂ ਵੀ ਛਾਟੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ ਇਹਦੀ ਜਿਹੜੀ ਡਿਟੇਲਡ ਪੁੱਛ ਗਏ ਤੋਂ ਹੀ ਗੱਲ ਪਤਾ ਲੱਗੀ ਆ ਕਿ ਜਿਹੜਾ ਇਹ ਲੱਕੀ ਹੈ ਇਹਦੇ ਆ ਸੰਪਰਕ ਜਦੋਂ ਦੁਬਈ ਗਿਆ ਸੀ ਫਿਰ ਵਾਪਸ ਆਇਆ ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਜ਼ ਨਾਲ ਹੋ ਗਿਆ ਜਿਹਦੇ ਰਾਹੀ ਨੇ ਕੋਆਰਡੀਨੇਟਸ ਵਕ ਵਕ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ ਜੋ ਦੀ ਪੁੱਛਕਿਚ ਆਈ ਹੈ ਕਿ ਵੱਡੀਆਂ ਕਨਸਾਈਨਮੈਂਟਸ ਈਵਨ 3 ਕਿਲੋ 18 ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀਆਂ ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ ਇਹ ਨੂੰ ਡਿਸਟ੍ਰਿਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ ਤਿੰਨ ਫੋਨ ਸੀਗੇ ਇਹਦੇ ਕੋਲ ਲੱਕੀ ਕੋਲ ਜਦੋਂ ਫੜਿਆ ਗਿਆ ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਜਦੋਂ ਪਤਾ ਲੱਗਾ ਪੁਲਿਸ ਨੇ ਤੋੜ ਦਿੱਤੇ ਅੰਧਚਮਾਰ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਤੇ ਜਿਹੜਾ ਤੀਜਾ ਨਾਲ ਸਾਥੀ ਮਾਨਿਕ ਉਹ ਅਜੇ ਪੱਜਿਆ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇੱਥੇ ਤੋਂ ਹੋਰ ਪੁੱਛਗਿਛ ਕੀਤੀ ਗਈ ਇਹਨੇ ਕਿਹਾ ਵੀ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੈ ਹੀਰੋਇਨ ਦੀ ਉਸ ਸੰਬੰਧ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ ਜਿਹੜੇ ਆਪਾਂ ਮੌਕਾ ਖੜੇ ਗੁਰੂ ਕੀ ਵਡਾਲੀ ਦਾ ਏਰੀਆ ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਕਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਪੱਜਣ ਦੀ ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹਿਰਨ ਦੀ ਜਿਹੜੀ ਛਪਾਈ ਹੋਈ ਖੇਪ ਨੂੰ ਲੱਭਣ ਲੱਗੇ ਤਾਂ ਨੇ ਇੱਕ ਜਿਹੜਾ ਸਾਡਾ ਜੈਬੀਰ ਹੈਗਾ ਐਸਆਈ ਉਹਦਾ 38 ਬੋਰ ਦਾ ਰਿਵਾਲਵਰ ਸੀ ਉਹ ਖੋ ਕੇ ਭੱਜ ਪਿਆ ਇਹਨੇ ਪੁਲਿਸ ਤੇ ਫਾਇਰ ਕੀਤਾ ਮੁੜ ਕੇ ਜਿਹੜਾ ਲਖਵਿੰਦਰ ਪਾਲ ਐਸਆਈ ਹੈ ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੁਕਣ ਨੂੰ ਕਿਹਾ ਉਸ ਦੇ ਜਵਾਬੀ ਫਾਇਰ ਤੇ ਇਹਨੇ ਫੇਰ ਖੋਏ ਹੋਏ ਜਿਹੜਾ ਰਿਵਾਲਵਰ ਨਾਲ ਪੁਲਿਸ ਤੇ ਫਾਇਰ ਕੀਤਾ ਤੋ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰਪਾਲ ਨੇ ਕੀਤਾ ਜੋ ਇਹਦੇ ਇੰਜਰਡ ਹੋਇਆ ਜਿਸ ਨਾਲ ਫਿਰ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਇਸ ਕੇਸ ਦੇ ਵਿੱਚ ਅਜੇ ਮਾਨਿਕ ਦੀ ਗ੍ਰਿਫਤਾਰੀ ਬਾਕੀ ਹੈ ਔਰ ਜਿਹੜੇ ਇਹਦੇ ਹੋਰ ਟੈਕਨੀਕਲ ਸਾਡੀ ਇਨਵੈਸਟੀਗੇਸ਼ਨ ਕਾਫੀ ਨਾਮ ਸਾਡੇ ਕੋਲ ਸਾਹਮਣੇ ਆਏ ਚਾਹੇ ਯੂਰਪ ਦੇ ਆ ਜਾਂ ਪਾਕਿਸਤਾਨ ਦੇ ਸਮਗਲਰਜ਼ ਦੇ ਉਹ ਜਿਹੇ ਅਸੀਂ ਰਿਵੀਲ ਨਹੀਂ ਕਰ ਰਹੇ ਪਰ ਇਤੋਂ ਇੱਕ ਗੱਲ ਬੜੀ ਸਾਫ਼ ਹੋਈ ਹੈ ਕਿ ਬੜਾ ਵੈਲੈਂਟਡ ਡਰਗ ਕਾਟਲ ਸੀਗਾ ਜਿਹੜਾ ਆਪਰੇਟ ਕਰ ਰਿਹਾ ਬੜਾ ਮਤਲਬ ਮੈਂ ਸਮਝਦਾ ਵੀ ਬਹੁਤ ਹੀ ਵੱਡੇ ਪੱਧਰ ਤੇ ਇਹ ਡ੍ਰੋਪਿੰਗਸ ਕਰਵਾ ਕੇ ਪਿਕਅਪ ਕਰਕੇ ਅੱਗੇ ਵੇਚ ਰਿਹਾ ਸੀ ਸਰ ਟੋਟਲ ਕਿੰਨੇ ਫਾਇਰ ਹੋਏ ਦੋ ਮਾ ਪਾਸੇ ਜੀ ਦੋ ਫਾਇਰ ਇਧਰੋਂ ਹੋਏ ਐ ਤੇ ਤੀਜਾ ਲਖਮਿੰਦਰਪਾਲ ਨੇ ਕੀਤਾ ਵਾਰਨਿੰਗ ਤੋਂ ਬਾਅਦ ਸਰ ਕਿੰਨੇ ਟਾਈਮ ਕਿੰਨੇ ਕੋਈ ਦੱਸੋ ਸਾਢੇ 10 ਦਾ ਜੀ ਠੀਕ ਹੈ ਜੀ ਸਰ ਕੱਲ੍ਹ ਯਾਰ ਹੁੰਦਾ